ਲੁਧਿਆਣਾ ਥਾਣੇ ਦੇ ਵਿੱਚ ਇੱਕ ਮੁੰਡੇ ਦੇ ਵੱਲੋਂ ਠੱਗੀ ਦਾ ਕੇਸ ਆ ਜਿਹੜਾ ਉਹ ਦਰਜ ਕਰਵਾਇਆ ਗਿਆ ਹੈ। ਇਸ ਮੁੰਡੇ ਨੇ ਆਪਣੀ ਸੱਸ ਅਤੇ ਆਪਣੀ ਪਤਨੀ ਦੇ ਖਿਲਾਫ ਇਹ ਠੱਗੀ ਦਾ ਕੇਸ ਆ ਜਿਹੜਾ ਉਹ ਦਰਜ ਕਰਵਾਇਆ। ਦਰਅਸਲ ਮਾਮਲਾ ਤੁਹਾਨੂੰ ਪੂਰਾ ਦੱਸਦੇ ਚੱਲਦੇ ਹਾਂ ਕਿ ਇਸ ਮੁੰਡੇ ਦਾ ਕਹਿਣਾ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਮੇਰਾ ਵਿਆਹ ਹੋਇਆ ਸੀ। ਵਿਆਹ ਤੋਂ ਡੇਢ ਮਹੀਨੇ ਬਾਅਦ ਹੀ ਮੈਂ ਆਪਣੀ ਪਤਨੀ ਨੂੰ ਪੜ੍ਹਨ ਦੇ ਲਈ ਇੰਗਲੈਂਡ ਭੇਜ ਦਿੱਤਾ, ਜਿਸ ਤੋਂ ਬਾਅਦ ਉਹ ਕੁਝ ਸਮਾਂ ਮੇਰੇ ਨਾਲ ਗੱਲਬਾਤ ਕਰਦੀ ਰਹੀ, ਪਰ ਕੁਝ ਸਮੇਂ ਤੋਂ ਬਾਅਦ ਉਸਨੇ ਗੱਲ ਕਰਨੀ ਆ ਜਿਹੜੀ ਉਹ ਬੰਦ ਕਰ ਦਿੱਤੀ ਤੇ ਮੈਨੂੰ ਕਹਿਣ ਲੱਗੀ ਕਿ ਮੈਂ ਤੈਨੂੰ ਇੱਥੇ ਨਹੀਂ ਬੁਲਾਉਣਾ। ਤਾਂ ਮੁੰਡੇ ਦਾ ਲਗਾਤਾਰ ਇਹੀ ਕਹਿਣਾ ਕਿ ਅਸੀਂ ਜ਼ਮੀਨ ਵੇਚ ਕੇ ਪੱਚੀ ਲੱਖ ਰੁਪਇਆ ਖਰਚ ਕਰਕੇ ਇਸ ਕੁੜੀ ਨੂੰ ਬਾਹਰ ਭੇਜਿਆ ਸੀ ਤਾਂ ਜੋ ਮੈਂ ਵੀ ਇਸ ਦੇ ਪਿੱਛੇ ਬਾਹਰ ਜਾ ਸਕਾਂ, ਅਸੀਂ ਆਪਣਾ ਇੱਕ ਚੰਗਾ ਭਵਿੱਖ ਆ ਜਿਹੜਾ ਉਹ ਬਣਾ ਸਕੀਏ। ਪਰ ਜਿਵੇਂ ਹੀ ਕੁੜੀ ਡੇਢ ਮਹੀਨੇ ਬਾਅਦ ਵਿਆਹ ਤੋਂ ਉੱਥੇ ਪਹੁੰਚ ਜਾਂਦੀ ਆ ਤਾਂ ਉੱਥੇ ਜਾ ਕੇ ਕੁਝ ਸਮਾਂ ਇਸ ਮੁੰਡੇ ਦੇ ਨਾਲ ਗੱਲਬਾਤ ਕਰਦੀ ਆ। ਗੱਲਬਾਤ ਕਰਨ ਤੋਂ ਬਾਅਦ ਫੋਨ ਦੇ ਉੱਪਰ ਇਹਨਾਂ ਦੀ ਕੋਈ ਤਕਰਾਰ ਹੋ ਜਾਂਦੀ ਆ। ਉਸ ਤੋਂ ਬਾਅਦ ਉਹ ਲੜਕੀ ਇਸ ਮੁੰਡੇ ਨੂੰ ਕਹਿਣ ਲੱਗ ਜਾਂਦੀ ਆ ਕਿ ਮੈਂ ਤੈਨੂੰ ਇੱਥੇ ਨਹੀਂ ਬੁਲਾਉਣਾ। ਤਾਂ ਜਿਸ ਤੋਂ ਬਾਅਦ ਹੁਣ ਮੁੰਡੇ ਨੇ ਆਪਣੀ ਸੱਸ ਅਤੇ ਆਪਣੀ ਪਤਨੀ ਦੇ ਖਿਲਾਫ ਠੱਗੀ ਦਾ ਕੇਸ ਆ ਜਿਹੜਾ ਉਹ ਦਰਜ ਕਰਵਾਇਆ। ਤਾਂ ਲੁਧਿਆਣਾ ਦੇ ਵਿੱਚ ਇਹ ਦਰਜ ਆ ਜਿਹੜਾ ਕੇਸ ਉਹ ਕਰਵਾਇਆ ਗਿਆ, ਜਿੱਥੇ ਇਸ ਮੁੰਡੇ ਦੇ ਵੱਲੋਂ ਆਪਣੀ ਸੱਸ ਅਤੇ ਆਪਣੀ ਪਤਨੀ ਦੇ ਉੱਪਰ ਇਹ ਇਲਜ਼ਾਮ ਲਗਾਏ ਨੇ ਕਿ ਮੇਰੀ ਪਤਨੀ ਨੇ ਮੇਰੇ ਨਾਲ ਠੱਗੀ ਮਾਰੀ ਆ, ਮੇਰਾ ਪੱਚੀ ਲੱਖ ਰੁਪਇਆ ਲਗਾ ਕੇ ਇੱਥੋਂ ਚਲੇ ਜਾਂਦੀ ਆ ਵਿਦੇਸ਼ ਤੇ ਉੱਥੇ ਜਾ ਕੇ ਮੁੱਕਰ ਜਾਂਦੀ ਆ। ਇਸ ਮੁੰਡੇ ਦਾ ਲਗਾਤਾਰ ਕਹਿਣਾ ਹੈ ਕਿ ਅਸੀਂ ਜ਼ਮੀਨ ਵੇਚ ਕੇ ਇਹ ਸਾਰਾ ਖਰਚਾ ਜਿਹੜਾ ਉਹ ਕੀਤਾ ਸੀ, ਕਿੱਲਾ ਜ਼ਮੀਨ ਦਾ ਵੇਚਿਆ, ਪੱਚੀ ਲੱਖ ਰੁਪਇਆ ਅਸੀਂ ਉਸ ਕੁੜੀ ਦੇ ਉੱਪਰ ਖਰਚ ਕੀਤਾ, ਉਸ ਨੂੰ ਵਿਦੇਸ਼ ਪੜ੍ਹਨ ਦੇ ਲਈ ਭੇਜਿਆ ਤਾਂ ਜੋ ਸਾਡਾ ਭਵਿੱਖ ਜਿਹੜਾ ਉਹ ਵਧੀਆ ਹੋ ਸਕੇ, ਸੁਨਹਿਰਾ ਹੋ ਸਕੇ। ਤਾਂ ਜਿਸ ਤੋਂ ਬਾਅਦ ਵਿਆਹ ਹੁੰਦਾ, ਵਿਆਹ ਤੋਂ ਬਾਅਦ ਇਹ ਲੜਕੀ ਆ ਜਿਹੜੀ ਡੇਢ ਮਹੀਨੇ ਦੇ ਬਾਅਦ ਹੀ ਵਿਦੇਸ਼ ਚਲੇ ਜਾਂਦੀ ਆ, ਉੱਥੇ ਪੜ੍ਹਨ ਲੱਗਦੀ ਆ। ਤਾਂ ਜਿਸ ਤੋਂ ਬਾਅਦ ਇਸ ਮੁੰਡੇ ਨੂੰ ਬੁਲਾਉਣ ਦੀ ਵਾਰੀ ਆਉਂਦੀ ਹੈ ਤੇ ਇਹ ਕੁੜੀ ਆ ਜਿਹੜੀ ਮੁੱਕਰ ਜਾਂਦੀ ਆ ਕਿ ਮੈਂ ਤੈਨੂੰ ਇੱਥੇ ਨਹੀਂ ਬੁਲਾ ਸਕਦੀ। ਤਾਂ ਇਸ ਮੁੰਡੇ ਦੇ ਵੱਲੋਂ ਹੁਣ ਕੇਸ ਆ ਜਿਹੜਾ ਉਹ ਦਰਜ ਕਰਵਾਇਆ ਗਿਆ। ਆਪਣੀ ਸੱਸ ਅਤੇ ਆਪਣੀ ਪਤਨੀ ਦੇ ਖਿਲਾਫ ਇਹ ਠੱਗੀ ਦਾ ਮਾਮਲਾ ਜਿਹੜਾ ਇਸ ਮੁੰਡੇ ਦੇ ਵੱਲੋਂ ਦਰਜ ਕਰਵਾਇਆ ਗਿਆ ਤੇ ਇਹ ਮੁੰਡਾ ਲਗਾਤਾਰ ਇਨਸਾਫ ਦੀ ਮੰਗ ਕਰ ਰਿਹਾ, ਕਿਉਂਕਿ ਇਸ ਮੁੰਡੇ ਦਾ ਕਹਿਣਾ ਕਿ ਅਸੀਂ ਪੱਚੀ ਲੱਖ ਰੁਪਇਆ ਲਾ ਕੇ ਇਸ ਕੁੜੀ ਨੂੰ ਬਾਹਰ ਭੇਜਿਆ ਸੀ। ਜਦੋਂ ਸਾਡਾ ਵਿਆਹ ਹੋਇਆ ਸੀ ਤਾਂ ਵਿਆਹ ਤੋਂ ਡੇਢ ਮਹੀਨੇ ਬਾਅਦ ਹੀ ਇਸ ਨੂੰ ਇੰਗਲੈਂਡ ਜਿਹੜਾ ਉਹ ਭੇਜ ਦਿੱਤਾ ਗਿਆ ਸੀ ਤੇ ਜਿਸ ਦੇ ਉੱਪਰ ਪੱਚੀ ਲੱਖ ਰੁਪਇਆ ਖਰਚ ਆਇਆ ਸੀ। ਇਸ ਕੁੜੀ ਨੇ ਬਾਹਰ ਜਾ ਕੇ ਮੈਨੂੰ ਬੁਲਾਉਣਾ ਸੀ, ਪਰ ਬਾਹਰ ਜਾ ਕੇ ਕੁੜੀ ਆ ਜਿਹੜੀ ਉਹ ਮੁੱਕਰ ਗਈ। ਤਾਂ ਇਹ ਇਲਜ਼ਾਮ ਲਗਾ ਕੇ ਹੁਣ ਇਸ ਮੁੰਡੇ ਦੇ ਵੱਲੋਂ ਥਾਣੇ ਦੇ ਵਿੱਚ ਕੇਸ ਆ ਜਿਹੜਾ ਉਹ ਦਰਜ ਕਰਵਾਇਆ ਗਿਆ।
ਮੇਰਾ ਨਾਮ ਬਲਰਾਜ ਸਿੰਘ ਜੀ।
ਤੇ ਕੀ ਘਟਨਾ ਵਾਪਰੀ ਸੀਗੀ?
ਘਟਨਾ ਜੀ, ਮੇਰੀ ਵਾਈਫ ਦਾ ਨਾਮ ਪ੍ਰਭਜੋਤ ਕੌਰ ਆ ਜੀ ਅਤੇ ਮੈਂ ਰਾਮਗੜ੍ਹ ਸਰਦਾਰਾਂ ਵਿਆਹਿਆ ਹੋਇਆ ਜੀ ਅਤੇ ਉਹ ਇੱਥੋਂ ਹੀ ਚ- ਵਿਆਹ ਤੋਂ ਬਾਅਦ ਡੇਢ ਕੁ ਮਹੀਨਾ ਸਾਡੇ ਕੋਲ ਰਹੀ ਸੀ ਅਤੇ ਉਸ ਤੋਂ ਬਾਅਦ ਮੇਰੀ ਵਾਈਫ ਅਤੇ ਉਸ ਤੋਂ ਬਾਅਦ ਉਹ ਇੱਥੋਂ ਚਲੀ ਗਈ ਵਿਆਹ ਤੋਂ ਬਾਅਦ ਡੇਢ ਮਹੀਨੇ ਬਾਅਦ ਅਤੇ
ਹਾਂਜੀ। ਕੌਣ ਰਹੀ ਸੀ? ਠੀਕ ਹੈ ਜੀ। ਤੇ ਕਦੋਂ ਵਿਆਹ ਹੋਇਆ ਤੁਹਾਡਾ ਇਹ? ਤੇ ਕੀ ਨਾਮ ਸੀ ਉਹਨਾਂ ਦਾ?
ਇਹ ਮੇਰੀ ਵਾਈਫ ਦਾ ਨਾਮ ਪ੍ਰਭਜੋਤ ਹੈ ਜੀ ਅਤੇ ਮੇਰਾ ਵਿਆਹ ਹੋਇਆ ਸੀਗਾ ਜੀ ਦੋ ਹਜ਼ਾਰ ਬਾਈ ਦੇ ਵਿੱਚ।
ਹਾਂਜੀ। ਹਾਂਜੀ, ਤੇ ਕੀ ਕੀ ਵਿਆਹ ਦੇ ਵਿੱਚ ਕੀ ਤੁਹਾਡੀ ਗੱਲਬਾਤ ਹੋਈ ਸੀ?
ਵਿਆਹ ਦੇ ਵਿੱਚ ਇਹ ਗੱਲਬਾਤ ਹੋਈ ਸੀਗੀ ਵੀ ਅਸੀਂ ਪੈਸਾ ਲਾਇਆ ਸੀਗਾ ਅਤੇ ਵੀ ਬ ਮੁੰਡੇ ਨੂੰ ਬਾਹਰ ਭੇਜਣਾ ਅਤੇ ਉਸ ਤੋਂ ਬਾਅਦ ਇਹ ਕਹਿੰਦੇ ਠੀਕ ਆ ਵੀ ਅਸੀਂ ਭੇਜ ਮ- ਸੱਦ ਲਾਂਗੇ, ਅਤੇ ਉਸ ਤੋਂ ਬਾਅਦ ਇਹ ਉੱਥੇ ਜਾ ਕੇ ਮੁੱਕਰ ਗਈ।
ਹਾਂਜੀ।
ਕਿਹੜੇ ਪਿੰਡ, ਕਿਹੜਾ ਪਿੰਡ ਵੇ?
ਇਹ ਕ- ਕਦੋਂ ਕਦੋਂ ਤੇ ਤੁਹਾਡੇ ਵਿਆਹ ਤੇ ਕਿੰਨਾ ਰੁਪਈਆ ਖਰਚਿਆ ਤੇ ਕਿੱਥੋਂ ਤੁਸੀਂ ਅਰੇਂਜਮੈਂਟ ਕੀਤਾ ਸੀ?
ਸਾਡਾ ਵਿਆਹ 'ਤੇ ਜੀ ਤੇਈ ਲੱਖ ਰੁਪਈਆ ਹੋ ਗਿਆ ਸੀਗਾ ਖਰਚ, ਅਤੇ ਅਸੀਂ ਅਰੇਂਜਮੈਂਟ ਹੀ ਜ਼ਮੀਨ ਵੇਚ ਕੇ ਕੀਤਾ ਵਾ।
ਹਾਂਜੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਲੜਕੀ ਕੀ ਕਹਿੰਦੀ ਹੈ ਇਹ?
ਲੜਕੀ ਪਹਿਲਾਂ ਤਾਂ ਫੋਨ ਕਰਦੀ ਰਹੀ ਹੈ ਜੀ ਮੇਰੇ ਨਾਲ ਗੱਲਬਾਤ, ਅਤੇ ਉਸ ਤੋਂ ਬਾਅਦ ਉਹ ਉੱਥੋਂ ਸਾਡੇ ਰਿਸ਼ਤੇਦਾਰਾਂ ਕੋਲੋਂ ਵੀ ਲੜ ਕੇ ਚਲੀ ਗਈ ਵੀ ਸਾਨੂੰ ਫੋਨ ਕਰਨੋਂ ਵੀ ਹਟ ਗਈ।
ਤੇ ਹੁਣ
ਕਿੰਨਾ ਚਿਰ ਹੋਇਆ ਵਿਆਹ ਨੂੰ?
ਵਿਆਹ ਨੂੰ ਹੋ ਗਏ ਜੀ ਢਾਈ ਸਾਲ ਹੋ ਗਏ।
ਤੇ ਹੁਣ ਕੀ ਗੱਲਬਾਤ ਹੋਈ ਆ?
ਅਤੇ ਹੁਣ ਬਸ ਹੁਣ ਕਹਿੰਦੀ ਮੈਂ ਸੱਦਣਾ ਨਹੀਂ ਜੀ, ਹੁਣ ਮੁੱਕਰ ਗਈ ਆ।
ਕੀ ਕਹਿੰਦੀ ਹੈ ਇਹ? ਹੋਇਆ ਕਿਹਦੇ ਖਿਲਾਫ ਹੋਇਆ ਇਹ?
ਮੇਰੀ ਵਾਈਫ ਪ੍ਰਭਜੋਤ ਕੌਰ ਅਤੇ ਮੇਰੀ ਸੱਸ ਆ ਕਰਮਜੀਤ ਕੌਰ ਜੀ, ਉਹਨਾਂ ਦੇ ਖਿਲਾਫ ਪਰਚਾ ਦਰਜ ਹੋਇਆ।
ਹਾਂਜੀ। ਤੇ ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਸਾਨੂੰ ਇਨਸਾਫ ਚਾਹੀਦਾ ਵਾ, ਅਤੇ ਹੁਣ ਵਾਈਫ ਉੱਧਰ ਬੈਠੀ, ਉਹਨੂੰ ਰਿਪੋਰਟ ਕੀਤਾ ਜਾਵੇ ਅਤੇ ਸਾਨੂੰ ਉਹ ਕਾਨੂੰਨ ਦੇ ਹਿਸਾਬ ਨਾਲ ਵਾ ਇਨਸਾਫ ਦਵਾਇਆ ਜਾਵੇ।
ਹਾਂ,
ਉਹ ਤੁਸੀਂ ਹਾਂ।
ਲੈ ਲੈ।
ਮਾਤਾ ਜੀ, ਕੀ ਨਾਂ ਤੁਹਾਡਾ ਜੀ?
ਸਤਵੀਰ ਕੌਰ ਜੀ।
ਤੇ ਕੀ ਗੱਲਬਾਤ ਹੋਈ ਹੈ ਇਹ ਜੀ?
ਤੇ ਇਹ
ਗੱਲਬਾਤ ਜੀ, ਮੇਰੇ ਹਸਬੈਂਡ ਨੂੰ ਪੰਦਰਾਂ ਸਾਲ ਹੋ ਗਏ ਡੈਥ ਹੋਈ ਨੂੰ।
ਹਾਂਜੀ।
ਮੈਂ ਉਹਦੇ ਬੇਟੇ ਬਲਰਾਜ ਸਿੰਘ ਦਾ ਵਿਆਹ ਪ੍ਰਭਜੋਤ ਨਾਲ ਕੀਤਾ ਸੀ, ਪੱਕਾ ਵਿਆਹ ਕੀਤਾ ਸੀ ਬਹੁਤ ਚਾਵਾਂ ਨਾਲ। ਤੇ ਜੀ ਡੇਢ ਮਹੀਨਾ ਸਾਡੇ ਕੋਲ ਰਹੀ ਆ ਉਹ। ਥੋੜਾ ਚਿਰ ਜੀ ਸਾਨੂੰ ਫੋਨ ਕਰਦੀ ਰਹੀ ਆ, ਪਰ ਮੇਰੇ ਬੇਟੇ ਨੇ ਉਹਨੇ ਮਨ ਨਹੀਂ ਰਲਾਇਆ। ਬਸ ਹੁਣ ਜੀ ਸਾਨੂੰ ਫੋਨ ਕਰਨੋਂ ਹਟ ਗਏ।
ਤੇ ਹੁਣ ਕੀ ਕਹਿੰਦੀ ਆ ਉਹ?
ਅਸੀਂ ਬਹੁਤ ਪੈਸੇ ਨੂੰ ਵੀ ਕਿਹਾ ਵੀ ਜਿੰਨੇ ਲੱਗੇ ਸਾਨੂੰ ਦੇ ਦਿਓ ਪੈਸੇ, ਉਹ ਕਹਿੰਦੇ ਸਾਡੇ ਕੋਲ ਹੈ ਨਹੀਂ ਗੇ। ਬਸ ਇੱਕੋ ਹੀ ਗੱਲ ਉਹਨਾਂ ਦੀ ਰੱਖੀ ਹੋਈ ਆ।
ਤੇ ਕਿੰਨਾ ਰੁਪਈਆ ਖਰਚਾ ਆਇਆ ਸੀ ਇਹ?
ਕਿੰਨਾ ਖਰਚਾ ਆਇਆ ਸੀ?
ਖਰਚਾ ਤੇਈ ਲੱਖ ਜੀ।
ਤੇ ਕਿੱਥੋਂ ਦਿੱਤਾ ਸੀ ਤੇਈ ਲੱਖ ਰੁਪਈਆ?
ਅਸੀਂ ਜ਼ਮੀਨ ਵੇਚੀ ਸੀ ਜੀ ਆਪਦੀ।
ਤੁਸੀਂ
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰ ਰਹੇ ਸਾਨੂੰ ਇਨਸਾਫ ਚਾਹੀਦਾ ਬਸ, ਸਾਨੂੰ ਜਿੰਨੇ ਲੱਗੇ ਬਸ ਉਹ ਪੈਸੇ ਚਾਹੀਦੇ ਨੇ।
ਤੁਸੀਂ ਇਹਦੇ ਸੰਬੰਧ ਚ ਪਰਿਵਾਰਾਂ ਨਾਲ ਕੋਈ ਸੰਪਰਕ ਕੀਤਾ ਗੱਲ?
ਆਪ- ਉਹਨਾਂ ਦੇ ਪੇ- ਹਾਂਜੀ, ਪੇਕੇ ਪਰਿਵਾਰ ਨਾਲ ਉਹਨਾਂ ਦੇ ਕੋਈ ਸੰਪਰਕ ਕੀਤਾ ਤੁਸੀਂ?
ਹਾਂਜੀ, ਬਹੁਤ ਵਾਰੀ ਜੀ ਇਕੱਠੇ ਹੋਏ ਹਾਂ ਅਸੀਂ। ਸਾਨੂੰ ਬਸ ਇਹੀ ਕਹਿੰਦੇ ਰਹੇ ਸਲਾਹ ਕਰਾਂਗੇ, ਸਲਾਹ ਕਰਾਂਗੇ, ਬਸ ਉਹਨਾਂ ਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ ਹੈਗਾ ਜੀ। ਮੁੜ ਕੇ ਸਾਡੀ ਬਾਤ ਨਹੀਂ ਪੁੱਛੀ।
ਇਹ
ਬਟ ਇੱਥੇ ਆ ਕੇ ਸਾਡੇ ਘਰੇ ਬੋਲ ਕੇ ਵੀ ਗਏ ਨੇ, ਗਾਲਾਂ ਕੱਢ ਕੇ ਗਏ ਨੇ ਸਾਨੂੰ ਆ ਕੇ।
ਕੀ ਕਹਿੰਦੇ ਸੀ?
ਤੇ ਨੂੰਹ ਨੂੰ ਉੱਥੇ ਸਟੱਡੀ ਵੀਜ਼ੇ ਤੇ ਭੇਜਿਆ?
ਬਾਹਰ ਜੀ ਬੀਚ ਗਾਲਾਂ ਕੱਢੇ ਗਏ ਨੇ ਤਾਂ ਬੋਲ ਕੇ ਵੀ ਸਾਲਿਆਂ ਨੇ ਪੱਕਾ ਵਿਆਹ ਕਰਤੇ ਸੀ, ਫੀਸ ਨਹੀਂ ਭਰੀ ਹੈਗੀ।
ਤੇ ਤੁਸੀਂ ਜਦ ਕਿ ਤੁਸੀਂ ਤੇਈ ਲੱਖ ਰੁਪਏ ਭਰਿਆ?
ਹਾਂਜੀ, ਅਸੀਂ ਤੇਈ ਲੱਖ ਭਰਿਆ ਸੀ। ਅਸੀਂ ਧੀ ਬਣਾ ਕੇ ਵਿਆਹ ਕੇ ਲਿਆਂਦੀ ਸੀ, ਪਰ ਜੀ ਉਹ ਸਾਡੀ ਬਣੀ ਨਹੀਂ ਹੈਗੀ।
ਇਹ ਕਿਹੜੇ ਕਿਹੜੇ ਦੇਸ਼ ਭੇਜੀ ਸੀ ਇਹ ਜੀ?
ਅੱਛਾ ਮਾਤਾ ਜੀ, ਉਹ ਕਿਹੜੇ ਅਕਾਊਂਟ ਚੋਂ ਕਿਹੜੇ ਅਕਾਊਂਟ ਚੋਂ ਗਏ ਸੀ? ਤੁਹਾਡੇ ਖਾਤੇ ਚੋਂ ਗਏ ਸੀ ਪੈਸੇ ਜਾਂ ਉਹਨਾਂ ਦੇ?
ਨਹੀਂ ਜੀ, ਸਾਡੇ ਖਾਤੇ 'ਚ ਗਏ ਸੀ।
ਠੀਕ।
ਹਾਂਜੀ।
ਇਹ ਤੁਸੀਂ ਕਿਹੜੇ ਦੇਸ਼ ਭੇਜੀ ਸੀ ਇਹ?
ਯੂਕੇ ਜੀ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਸਾਨੂੰ ਇਨਸਾਫ ਚਾਹੀਦਾ ਜੀ, ਜਿਹੜੇ ਪੈਸੇ ਲੱਗੇ ਸਾਨੂੰ ਉਹ ਮਿਲਣੇ ਚਾਹੀਦੇ ਨੇ। ਸਤਾਰਾਂ ਲੱਖ ਉਹ ਤਾਂ ਜਾਂਦੀ ਤੇ ਲੱਗਿਆ ਸੀਗਾ ਵੀਜ਼ੇ ਤੱਕ, ਬਾਕੀ ਸਾਡੀ ਜਿਹੜੀ ਸ਼ਾਪਿੰਗ ਕੀਤੀ ਹੈ ਨਾਲ ਡਾਲਰ ਵਟਾ ਕੇ ਦਿੱਤੇ ਸੀ, ਉਹ ਜਿਹੜੇ ਸਾਰਾ ਪਾ ਕੇ ਤੇਈ ਲੱਖ ਲੱਗਿਆ ਵਾ ਸਾਡਾ।
ਜੀ, ਇਹ ਜਿਹੜਾ ਟੂਸੇ ਪਿੰਡ ਅਹ ਲੜਕੀ ਦਾ ਮਾਮਲਾ ਦਰਜ ਹੋਇਆ, ਕੀ ਮਾਮਲਾ ਸੀ ਉਹ ਜੀ ਤੇ ਕੀ ਕਾਰਵਾਈ ਹੋਈ ਜੀ?
ਇਹ ਜੀ ਬਲਰਾਜ ਸਿੰਘ ਪੁੱਤਰ ਲੇਟ ਰਛਪਾਲ ਸਿੰਘ ਵਾਸੀ ਟੂਸਾ ਸੀ, ਉਹਨਾਂ ਦੀ ਮੈਰਿਜ ਹੋਈ ਸੀ ਪ੍ਰਭਜੋਤ ਕੌਰ ਨਾਲ। ਇਹ ਮਿਤੀ ਨੌ ਦਸ ਤੇਈ ਨੂੰ ਹੋਈ ਸੀਗੀ। ਉਹਦੇ ਵਿੱਚ ਇਹ ਸੀਗਾ ਕਿ ਇਹਨਾਂ ਦੀ ਪਤਨੀ ਅ, ਗਈ ਸੀ ਵਿਦੇਸ਼ ਪੜ੍ਹਨ, ਜੋ ਕਿ ਇਹਨਾਂ ਦਾ ਸੀਗਾ ਕਿ ਇਹ ਵੀ ਪਿੱਛੇ ਜਾਊਗਾ ਲੜਕਾ ਬਲਰਾਜ ਸਿੰਘ ਬਲਰਾਜ ਸਿੰਘ ਤੇ ਜੋ ਕਿ ਇਹਨਾਂ ਦੀ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਅਣਬਣ ਹੋਈ ਹੈ, ਜਿਹਦੇ ਕਰਕੇ ਇਹਨਾਂ ਨੂੰ ਇਹ ਆ ਵੀ ਮੇਰੇ ਨਾਲ ਧੋਖਾ ਹੋਇਆ ਵਾ। ਤੇ ਬਾਅਦ ਇਨਕੁਆਇਰੀ ਇਹਦੇ ਵੱਲੋਂ ਦਰਖਾਸਤ ਦਿੱਤੀ ਗਈ ਸੀਗੀ, ਬਾਅਦ ਇਨਕੁਆਇਰੀ ਪਰਚਾ ਦਰਜ ਹੋਣਾ ਆ। ਬਾਅਦ ਪੜਤਾਲ ਇਹ ਪ੍ਰਭਜੋਤ ਕੌਰ ਪੁੱਤਰੀ ਅਮਰਜੀਤ ਸਿੰਘ, ਹਰਦੀਪ ਕੌਰ ਪਤਨੀ ਅਮਰਜੀਤ ਸਿੰਘ, ਇਹ ਵਾਸੀ ਹੈਗੇ ਰਾਮਗੜ੍ਹ ਸਰਦਾਰਾ, ਅਹਿਮਦਗੜ੍ਹ ਅ, ਥਾਣੇ ਦੇ ਅਧੀਨ ਪੈਂਦਾ ਇਹ ਪਿੰਡ।
ਠੀਕ ਹੈ ਜੀ।
ਇਹਨਾਂ ਦੋਨਾਂ ਮਾਵਾਂ ਧੀਆਂ ਤੇ ਪਰਚਾ ਦਰਜ ਹੋਇਆ ਵਾ ਜੀ ਬਲਰਾਜ ਸਿੰਘ ਵੱਲੋਂ।
ਕਿਹੜੀ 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 ਧਾਰਾ 'ਚ ਹੋਇਆ ਜੀ?
ਇਹ ਚਾਰ ਸੌ ਵੀਹ, ਇੱਕ ਸੌ ਵੀਹ ਬੀ ਆਈਪੀਸੀ ਦੇ ਅਧੀਨ ਹੋਇਆ ਦਰਜ।
ਹਾਂਜੀ।
ਤੇ ਅੱਗੇ ਜਿਹੜੀ ਹੈਗੀ ਤਫਤੀਸ਼ ਇਹਦੀ ਅਮਲ 'ਚ ਲਿਆ ਰਹੇ ਹਾਂ ਆਪਾਂ। ਇਹ ਪਰਸੋਂ ਮੁਕੱਦਮਾ ਦਰਜ ਹੋਇਆ ਵਾ। ਇਹਨਾਂ ਨੂੰ ਸ਼ਾਮਲ ਪੜਤਾਲ ਸ਼ਾਮਲ ਤਫਤੀਸ਼ ਕਰਕੇ ਅੱਗੇ ਤੇ ਜਿਹੜੇ ਹੋਰ ਵੀ ਕੋਈ ਇਹਨਾਂ ਦੇ ਖਿਲਾਫ ਜੇ ਕੋਈ ਐਵੀਡੈਂਸ ਆਉਂਦੀ ਹੈ ਤਾਂ ਉਹ ਨਾ- ਲੈ ਕੇ ਤੇ ਅੱਗੇ ਜਿਹੜਾ ਹੈਗਾ ਇਹਦਾ ਛੇਤੀ ਮਾਮਲਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਅ, ਆਪਣੇ ਪੇਸ਼ ਅਦਾਲਤ ਕੀਤਾ ਜਾਊਗਾ ਜੀ।
ਕਿੰਨੇ ਦੀ
ਗ੍ਰਿਫਤਾਰੀ ਹੋਈ ਸਰ ਇਹਦੇ ਚ ਕੋਈ?
ਨਹੀਂ ਜੀ, ਗ੍ਰਿਫਤਾਰੀ ਹਜੇ ਕੋਈ ਨਹੀਂ ਜੀ ਇਹ 'ਚ।
ਕਿੰਨੇ ਦੀ ਠੱਗੀ ਮਾਰਨ ਦਾ ਦੋਸ਼ ਲਾਇਆ ਇਹਨਾਂ ਨੇ?
ਇਹ ਜੀ ਤਕਰੀਬਨ ਪੱਚੀ ਲੱਖ ਜੀ।
ਕੀ ਕਹਿਣਾ ਇਹਨਾਂ ਦਾ, ਆਪਣੀ ਐਪਲੀਕੇਸ਼ਨ 'ਚ ਕੀ ਦੋਸ਼ ਲਾਇਆ ਇਹਨਾਂ ਨੇ ਜੀ?
ਇਹਦੇ ਵੱਲੋਂ ਇਹੀ ਆ ਵੀ ਅਸੀਂ ਅ, ਜਿਹੜੇ ਸੀਗੇ ਅ, ਅ, ਜਿਹੜੀ ਪ੍ਰਭਜੋਤ ਕੌਰ ਸੀਗੀ, ਉਹਨੂੰ ਬਾਹਰ ਭੇਜਣ, ਉਹਦਾ ਉੱਥੇ ਪੜ੍ਹਾਈ ਦਾ ਖਰਚਾ ਤੇ ਉੱਥੇ ਦੇ ਰਹਿਣ ਸਹਿਣ ਦਾ ਖਰਚਾ ਇਹ ਇਹਦੇ ਵੱਲੋਂ ਕੀਤਾ ਗਿਆ ਸੀਗਾ ਆਪਣਾ ਬਲਰਾਜ ਸਿੰਘ ਵੱਲੋਂ।
ਹਾਂਜੀ।
ਪਰ ਜਿਹੜਾ ਇਹ ਅ, ਸੀਗਾ ਅੱਗੇ ਜਿਹੜੀ ਇਹਦੀ ਆਪਸ 'ਚ ਇਹਨਾਂ ਦੀ ਬੋਲਚਾਲ ਬੰਦ ਹੋ ਗਈ, ਜਦੋਂ ਇਹਨੇ ਆਪ ਦੀ ਗੱਲ ਕੀਤੀ ਕਿ ਮੈਂ ਵੀ ਮੇਰਾ ਮੇਰਾ ਜਿਹੜਾ ਹੈਗਾ ਬਾਹਰ ਦਾ ਅ, ਕਿੰਨੇ ਟਾਈਮ 'ਚ ਬਣ ਜਾਊਗਾ, ਜਿਹੜੀ ਇਹਦੀ ਇੱਛਾ ਸੀਗੀ ਵੀ ਹਾਂ ਮੈਂ ਆਪਣੀ ਪਤਨੀ ਕੋਲ ਬਾਹਰ ਜਾਵਾਂ, ਉਹ ਗੱਲਬਾਤ ਦੌਰਾਨ ਇਹਨਾਂ ਦੀ ਜਿਹੜੀ ਆਪਸ 'ਚ ਗੱਲਬਾਤ ਬੰਦ ਹੋ ਗਈ ਹੋਣੀ। ਫਿਰ ਉਹਨਾਂ ਨੇ ਇਹਨੂੰ ਕੋਈ ਕਿਸੇ ਤਰ੍ਹਾਂ ਦਾ ਰਾਹ ਸਿਰਾ ਨਹੀਂ ਦਿੱਤਾ, ਜਿਸ ਤੋਂ ਬਾਅਦ ਜਿਸ ਤੋਂ ਬਾਅਦ ਇਹਨੇ ਇਹ ਦਰਖਾਸਤ ਦਿੱਤੀ ਆਪਣਾ ਬਲਰਾਜ ਸਿੰਘ ਜੀ ਨੇ।
ਠੀਕ ਹੈ ਜੀ।
ਤੇ ਬਾਅਦ ਪੜਤਾਲ ਜੋ ਗੱਲਾਂ ਸਾਹਮਣੇ ਆਈਆਂ, ਉਹਦੇ ਮੁਤਾਬਕ ਚਾਰ ਸੌ ਵੀਹ, ਇੱਕ ਸੌ ਵੀਹ ਦਾ ਪਰਚਾ ਦਰਜ ਹੋਇਆ ਜੀ।